ਨਸ਼ਾ ਲਾ ਲਿਆ, ਪਿਓ ਸੀ ਸ਼ਰਾਬੀ ਤੇਰਾ, ਮਸਾਂ ਤੈਨੂੰ ਪਾਲਿਆ। ਸੁੱਖ ਮਿਲਿਆ ਨਾ ਮੈਨੂੰ ਤੇਰੇ ਪਿਓ ਤੋਂ, ਸੁੱਖ ਮਿਲਿਆ ਨਾ ਮੈਨੂੰ ਤੇਰੇ ਪਿਓ ਤੋਂ, ਵੇ ਉਹੀ ਕੰਮ ਤੂੰ ਖੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਵੱਡਾ ਹੋ ਕੇ ਸਹਾਰਾ ਮੇਰਾ ਬਣੇਗਾ, ਵੇ ਜਿਉਂਦੀ ਸੀ ਮੈਂ ਇਸ ਆਸ ਤੇ। ਕਦੇ ਸੋਚਿਆ ਨਾ ਭੈਣ ਮੁਟਿਆਰ ਦਾ, ਵੇ ਖੜਾ ਏ ਤੂੰ ਕਿਹੜੇ ਰਾਸਤੇ। ਕਦੇ ਸੋਚਿਆ ਨਾ ਭੈਣ ਮੁਟਿਆਰ ਦਾ, ਵੇ ਖੜਾ ਏ ਤੂੰ ਕਿਹੜੇ ਰਾਸਤੇ। ਕੌਣ ਲਊਗਾ ਸ਼ਰਾਬੀਆਂ ਦੀ ਧੀ ਨੂੰ, ਕੌਣ ਲਊਗਾ ਸ਼ਰਾਬੀਆਂ ਦੀ ਧੀ ਨੂੰ, ਸ਼ਰੀਕਾ ਕਈ ਵਾਰ ਬੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਆਪ ਢਿੱਡੋਂ ਭੁੱਖੀ ਰਹਿ ਕੇ ਤੈਨੂੰ ਪੁੱਤਾ ਪਾਲਿਆ, ਵੇ ਉਹੀ ਦਿਨ ਯਾਦ ਆਉਂਦੇ ਨੇ। ਜਿਹੜੇ ਮਾਪਿਆਂ ਨੂੰ ਦੁੱਖ ਦਿੰਦੇ ਨੇ ਪੁੱਤਰਾ, ਉਹ ਜੱਗ ਤੇ ਨਾ ਨਾਮ ਪਾਉਂਦੇ ਨੇ। ਜਿਹੜੇ ਮਾਪਿਆਂ ਨੂੰ ਦੁੱਖ ਦਿੰਦੇ ਨੇ ਪੁੱਤਰਾ, ਉਹ ਜੱਗ ਤੇ ਨਾ ਨਾਮ ਪਾਉਂਦੇ ਨੇ। ਦੂਜਾ ਰੱਬ ਨੇ ਮਾਵਾਂ ਨੂੰ ਲੋਕ ਆਖਦੇ, ਦੂਜਾ ਰੱਬ ਨੇ ਮਾਵਾਂ ਨੂੰ ਲੋਕ ਆਖਦੇ, ਤੂੰ ਕੌਡੀਆਂ ਦੇ ਭਾਅ ਤੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਮੇਰੀ ਇੱਕ ਗੱਲ ਯਾਦ ਰੱਖੀਂ ਪੁੱਤਰਾ, ਵੇ ਤੇਰੇ ਨਾਲ ਵੀ ਇੰਜ ਹੋਊਗੀ। ਰੋਇਆ ਕਰੇਗਾ ਰਾਤਾਂ ਨੂੰ ਭੁੱਬਾਂ ਮਾਰ ਕੇ, ਵੇ ਤੇਰੀ ਵੀ ਨਾ ਅੱਖ ਸੌਂਗੀ। ਰੋਇਆ ਕਰੇਗਾ ਰਾਤਾਂ ਨੂੰ ਭੁੱਬਾਂ ਮਾਰ ਕੇ, ਵੇ ਤੇਰੀ ਵੀ ਨਾ ਅੱਖ ਸੌਂਗੀ। ਵੇਲੇ ਲੰਘੇ ਤੇ ਅਹਿਸਾਸ ਤੈਨੂੰ ਹੋਊਗਾ, ਵੇਲੇ ਲੰਘੇ ਤੇ ਅਹਿਸਾਸ ਤੈਨੂੰ ਹੋਊਗਾ, ਮੈਂ ਮਮਤਾ ਨੂੰ ਪੈਰੀਂ ਰੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ।